ਜਿਹੜਾ ਸਵਾਲ ਇਹਨਾਂ ਨੇ ਕੀਤਾ ਵੀ ਤੁਸੀਂ ਬੱਚਿਆਂ ਦੇ ਨਾਲ ਕੰਮ ਕੀਤਾ ਤੇ ਉਹਨਾਂ ਨੇ ਤੁਹਾਨੂੰ ਕਿੰਨਾ ਕੁ ਤੰਗ ਕੀਤਾ? ਨਹੀਂ, ਤੰਗ ਨਹੀਂ ਕੀਤਾ ਵੀ ਉਹਨਾਂ ਨੇ। ਫਿਲਮ 'ਚ ਤੰਗ ਕੀਤਾ, ਸ਼ੂਟ 'ਚ ਤੰਗ ਨਹੀਂ ਕੀਤਾ। ਐਡੇ ਪਿਆਰੇ ਬੱਚੇ ਆ। ਜੈਲੀ ਦੇ ਨਾਲ ਮੈਂ ਪਹਿਲਾਂ ਵੀ ਫਿਲਮ ਕਰ ਚੁੱਕਿਆ, ਛਿੰਦਾ ਛਿੰਦਾ ਨੋ ਪਾਪਾ। ਇਹ ਤਿੰਨਾਂ ਜਣਿਆਂ ਦੀ ਪਹਿਲੀ ਫਿਲਮ ਹੈ। ਢਿਮਰੀ ਦਾਨੀ ਹੈ ਊਂ ਇਹਦਾ ਨਾਂ, ਇਹਦੀ ਪਹਿਲੀ ਫਿਲਮ ਹੈ ਔਰ ਇਹਨੇ ਇੰਨਾ ਵਧੀਆ ਕੰਮ ਕੀਤਾ ਵੀ ਤੁਹਾਨੂੰ ਸਾਰਿਆਂ ਨੂੰ ਮਜ਼ਾ ਆਊਗਾ। ਸ਼ਰਾਂਸ਼, ਇਹ ਭਮੀਰੀ ਹੈ, ਇਹਨੇ ਵੀ ਬਹੁਤ ਸੋਹਣਾ ਕੰਮ ਕੀਤਾ। ਉਹਦੀ ਵੀ ਪਹਿਲੀ ਫਿਲਮ ਹੈ ਫੁੱਲਝੜੀ ਦੀ, ਗੁਰਮਨ, ਉਹਦਾ ਨਾਂ ਫੁੱਲਝੜੀ ਹੈ। ਤੇ ਗੁਰੀ ਦੇ ਤਾਂ ਕਹਿਣਾ ਹੀ ਕੀ ਹੈ, ਇਹ ਇਹਨਾਂ ਦਾ ਹੈਗਾ ਹੈੱਡ। ਤੇ ਜਿਨ੍ਹਾਂ ਦਾ ਹੈੱਡ ਗੁਰੀ ਹੋਊਗਾ, ਜੈਲੀ ਹੋਊਗਾ, ਤੁਹਾਨੂੰ ਪਤਾ ਹੈ ਫਿਰ ਲਹੂ ਤਾਂ ਪੀਣਗੇ ਹੀ ਰਲ ਕੇ। ਸੋ ਫਿਲਮ ਦੇ ਵਿੱਚ ਬਹੁਤ ਇਹਨਾਂ ਨੇ ਮਜ਼ੇਦਾਰ ਕੰਮ ਕੀਤਾ। ਸਿੰਗੇ ਵੀਰੇ ਨੇ ਬਹੁਤ ਕਮਾਲ ਕੰਮ ਕੀਤਾ ਔਰ ਅਸੀਂ ਪਹਿਲੀ ਵਾਰੀ ਦੋਨਾਂ ਨੇ ਸਕਰੀਨ ਸਾਂਝੀ ਕੀਤੀ ਹੈ ਔਰ ਮੈਨੂੰ ਸੱਚੀਓਂ ਹੀ ਬਹੁਤ ਚੰਗਾ ਲੱਗਾ। ਸਾਡੀ ਵੀ ਐ ਮੰਨ ਲਓ ਵੀ ਆਪਾਂ ਇੱਕ ਦੂਜੇ ਦੀ ਨਹੀਂ ਹੁੰਦਾ ਵੀ ਅੱਖ ਦੀ ਰਮਜ ਪੜ੍ਹ ਲੈਂਦੇ ਹੁੰਦੇ ਆ, ਵੀ ਉਹ ਜਦੋਂ ਤੁਹਾਡੀ ਜੁੜਤ ਹੋ ਜਾਂਦੀ ਹੈ ਤੁਸੀਂ ਉਦੋਂ ਪੜ੍ਹ ਸਕਦੇ ਆ, ਤੇ ਉਵੇਂ ਪੜ੍ਹੀ ਗਈ। ਔਰ ਮੈਂ ਵੈਸੇ ਹੀ ਸੋਚਦਾ ਸੀਗਾ, ਮੈਂ ਕਿਹਾ ਯਾਰ ਵੀ ਇਹਦੇ ਨਾਲ ਕਿਵੇਂ ਰਲ ਗਈ ਮੇਰੀ ਸੀਟੀ। ਅਸੀਂ ਪਿੱਛੇ ਜਿਹੇ ਇੱਕ ਪ੍ਰਮੋਸ਼ਨ ਤੇ ਗਏ ਤੇ ਫਾਦਰ ਸਾਹਿਬ ਨਾਲ ਆ ਗਏ ਵੀਰੇ ਦੇ। ਉਹ ਰਾਈਟਰ ਆ, ਉਹ ਵੀ ਲਿਖਦੇ ਆ, ਦੇਵ ਥਰੀਕਿਆਂ ਵਾਲੇ ਸਾਹਿਬ ਦੇ ਚੇਲੇ ਆ ਉਹ। ਫਿਰ ਮੈਨੂੰ ਲੱਗਿਆ ਵੀ ਮੈਂ ਵੀ ਲਿਖਦਾ, ਇਹਨਾਂ ਦੇ ਫਾਦਰ ਵੀ ਲਿਖਦੇ, ਮੇਰੇ ਫਾਦਰ ਵੀ ਲਿਖਦੇ ਸੀ, ਇਹ ਵੀ ਲਿਖਦਾ, ਜਿਹਦੇ ਕਰਕੇ ਸਾਡੀ ਇੰਨੀ ਸੀਟੀ ਰਲੀ ਹੋਈ ਹੈ। ਫਿਲਮ ਸੁਣਾ ਦਿਆਂ ਹੁਣ, ਲੰਬੀ ਗੱਲ ਹੀ ਸੁਣਾ ਦਿਆਂ?
ਹਾਂਜੀ ਹਾਂਜੀ, ਪਲੀਜ਼।
ਫਿਲਮ ਜੁਲਾਈ ਦੇ ਵਿੱਚ ਸਾਡੀ ਗੱਲਬਾਤ ਹੁੰਦੀ ਹੈ ਅਦਿੱਤਿਆ ਬਾਈ ਨਾਲ, ਉਦੋਂ ਦੀ ਸਾਡੀ ਗੱਲ ਸ਼ੁਰੂ ਹੁੰਦੀ ਤੇ ਅਕਤੂਬਰ ਦੇ ਵਿੱਚ ਫਿਲਮ ਸ਼ੁਰੂ ਹੁੰਦੀ ਆ। ਫਿਲਮ ਦੇ ਵਿੱਚ ਨਾ 70% ਐਸੀਆਂ ਚੀਜ਼ਾਂ ਜਿਨ੍ਹਾਂ ਤੋਂ ਮੈਨੂੰ ਹਿਚਕਚਾਹਟ ਸੀਗੀ ਵੀ ਸੈਂਡੋ, Bermuda, swimming pool, dance, romance, night suit. ਮੈਂ ਕਿਹਾ ਕਰਨਾ, ਵੀਰੇ ਯਾਰ ਵੀ ਇਹ ਮੇਰੇ ਠੀਕ ਲੱਗੂ? ਇਹਨਾਂ ਨੇ ਕਹਿਣਾ, ਭਾਜੀ ਪਾਓ ਤਾਂ ਸਹੀ, ਭਾਜੀ ਪਾਓ ਤਾਂ ਸਹੀ। ਜਿੱਦੇ teaser ਆਇਆ, trailer ਆਇਆ, ਉਹਦੇ ਮੈਨੂੰ ਹਰੇਕ ਨੇ ਕਿਹਾ ਵੀ ਭਾਜੀ ਸੋਹਣੇ ਬੜੇ ਲੱਗੀ ਜਾਂਦੇ ਤੁਸੀਂ।